I'm gonna
ਹਾਂਜੀ।
I'm gonna.
ਹਾਂਜੀ।
ਅੱਜ ਗੱਲ ਕਰਨ ਜਾ ਰਹੇ ਆ ਇਹ ਬੁੱਗੀ ਬੁੱਗੀ ਕਰਨ ਵਾਲੇ ਐਕਸ SHO ਫਿਲੌਰ ਦੀ। ਇੱਕ ਪਾਸੇ ਪੰਜਾਬ ਸਰਕਾਰ ਕਹਿੰਦੀ ਹੈ ਕਿ ਧੀਆਂ ਪੜ੍ਹਾਓ ਤੇ ਧੀਆਂ ਬਚਾਓ, ਤੇ ਦੂਜੇ ਪਾਸੇ ਪੰਜਾਬ ਪੁਲਿਸ ਦੇ SHO ਜਿਸਮ ਦੇ ਭੁੱਖੇ ਦਿਖਾਈ ਦੇ ਰਹੇ ਨੇ। ਇਹ SHO ਸਰਕਾਰੀ ਵਰਦੀ ਪਾ ਕੇ ਕੁੜੀਆਂ ਨਾਲ ਭੋਰ ਰਿਹਾ ਫੋਨ ਦੇ ਉੱਤੇ ਠਰਕ। SHO ਕਹਿੰਦਾ, ਬੁੱਗੇ ਆ ਜਾ ਆਪਾਂ ਚੱਲੀਏ, ਮੇਰੀ ਜਾਨ ਤੂੰ ਜਲਦੀ ਠੀਕ ਹੋ ਜਾਣਾ, ਮੇਰੇ ਨਾਲ ਚੱਲ ਤਾਂ ਸਹੀ। ਮੋਢੇ ਤੇ ਲੱਗੇ ਸਰਕਾਰੀ ਤਾਰੇ ਤੇ ਖਾਕੀ ਵਰਦੀ ਦਾ ਵੀ ਨਹੀਂ ਰਿਹਾ ਲਿਹਾਜ਼, ਸਗੋਂ ਲਾਲ ਬੱਤੀਆਂ ਵਾਲੀ ਗੱਡੀ ਤੇ ਬਹਿ ਕੇ ਟੋਰ ਨਾਲ ਮਾਰ ਰਿਹਾ ਆਸ਼ਕੀ। SHO ਵੱਲੋਂ ਲਗਾਤਾਰ ਪਰੇਸ਼ਾਨ ਕਰਨ ਤੋਂ ਬਾਅਦ ਹੁਣ ਲੜਕੀ ਦੀ ਮਾਂ ਆਈ ਕੈਮਰੇ ਸਾਹਮਣੇ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੰਜਾਬ ਸਰਕਾਰ ਕਦੋਂ ਤੱਕ ਇਹੋ ਜਿਹੇ SHO ਦੇ ਉੱਪਰ ਕਾਰਵਾਈ ਕਰਦੀ ਹੈ, ਜਾਂ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਵੀ ਇਹੋ ਜਿਹੇ ਠਰਕੀ SHO ਨੂੰ ਮੋਢੇ ਤੇ ਲੱਗੇ ਸਿਤਾਰੇ ਤੇ ਖਾਕੀ ਵਰਦੀ ਦਾ ਜਿਹਨੂੰ ਨਹੀਂ ਹੈ ਲਿਹਾਜ਼, ਲਾਈਨ ਹਾਜ਼ਰ ਕਰਕੇ ਖਾਨਾ ਪੂਰਤੀ ਕਰੇਗੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਬੁੱਗੇ ਜਾਨ ਕਰਨ ਵਾਲੇ SHO ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ। ਇੱਕ ਪੰਜਾਬ ਦੀ ਧੀ ਤੇ ਉਸ ਦੀ ਮਾਂ ਇਨਸਾਫ ਦੀ ਗੁਹਾਰ ਲਗਾ ਰਹੀ ਹੈ ਤੇ ਉਹਨਾਂ ਨੂੰ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਦੇ ਉੱਤੇ ਭਰੋਸਾ ਹੋਵੇ ਕਿ ਇਹ ਸਰਕਾਰ ਹੈ ਜਿਹੜੀ ਉਹ ਵਾਕਈ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਪੁਲਿਸ ਹੈ ਜਿਹੜੀ ਉਹ ਵਾਕਈ ਆਮ ਨਾਗਰਿਕ ਦੀ ਸੁਰੱਖਿਆ ਕਰਦੀ ਹੈ, ਅਤੇ ਭਾਵੇਂ ਕੋਈ ਵੀ ਪੁਲਿਸ ਅਧਿਕਾਰੀ ਹੋਵੇ ਜਾਂ ਕੋਈ ਵੀ ਪੋਲੀਟੀਕਲ ਲੀਡਰ ਹੋਵੇ, ਪੰਜਾਬ ਸਰਕਾਰ ਉਸ ਨੂੰ ਨਹੀਂ ਬਖਸ਼ੇਗੀ। ਵਾਕਈ ਇਹ ਯਕੀਨ ਹੋ ਜਾਵੇ ਉਸ ਪਰਿਵਾਰ ਨੂੰ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦੇਵੋ ਅਤੇ ਪੰਜਾਬ ਸਰਕਾਰ ਤੇ ਡੀਜੀਪੀ ਪੰਜਾਬ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਵੋ ਤਾਂ ਕਿ ਬੁੱਗੇ ਜਾਨ ਕਰਨ ਵਾਲਾ SHO ਹੈ ਜਿਹੜਾ ਉਸ ਦਾ ਪਰਦਾਫਾਸ਼ ਹੋਵੇ। ਆਪਣੀ ਉਮਰ ਦਾ ਲਿਹਾਜ਼ ਤਾਂ ਘੱਟੋ ਘੱਟ ਕਰਨ, ਉਹ ਕਿਹੜੀਆਂ ਕਰਤੂਤਾਂ ਵੱਲ ਤੁਰਿਆ ਹੈ। ਇਸ ਖਬਰ ਨੂੰ ਲੈ ਕੇ SHO ਦਾ ਪੱਖ ਰੱਖਣਾ ਚਾਹਿਆ ਤਾਂ ਉਹਨਾਂ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਜੇਕਰ ਪੱਖ ਰੱਖਣਾ ਚਾਹੁੰਦੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਰੱਖ ਸਕਦੇ ਆ।
SHO ਭੂਸ਼ਣ ਕੁਮਾਰ ਜੋ ਗੜੇ ਦੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ, ਉਹਦੀ ਵੀਡੀਓ ਦੇਖ ਕਰ ਮੈਨੂੰ ਵੀ ਥੋੜ੍ਹੀ ਆਈ ਕਿ ਮੇਰੀ ਬੇਟੀਆਂ ਨੂੰ ਵੀ SHO ਭੂਸ਼ਣ ਕੁਮਾਰ ਬਹੁਤ ਵਾਰ ਫੋਨ ਕਰਦਾ ਸੀਗਾ। ਇਹਨੇ ਪੰਦਰਾਂ ਅਗਸਤ ਨੂੰ SHO ਭੂਸ਼ਣ ਕੁਮਾਰ ਨੇ ਸਾਡੇ ਘਰ ਮੁਲਾਜ਼ਮ ਭੇਜੇ, ਕਹਿੰਦੇ ਸੀ ਕਿ ਤੁਹਾਡੇ ਹਸਬੈਂਡ ਦਾ ਨਾਮ ਲਿਸਟ ਦੇ ਵਿੱਚ ਆਇਆ ਆ। ਤਾਂ SHO ਭੂਸ਼ਣ ਕੁਮਾਰ ਨਾਲ ਸਾਡੀ ਗੱਲ ਵੀ ਕਰਾਈ ਮੁਲਾਜ਼ਮਾਂ ਨਾਲ। SHO ਕਹਿੰਦਾ ਕਿ ਤੁਸੀਂ ਫਿਲੌਰ ਥਾਣੇ ਦੇ ਵਿੱਚ ਆਓ। ਅਸੀਂ ਫਿਲੌਰ ਥਾਣੇ ਦੇ ਵਿੱਚ ਗਏ ਤਾਂ ਇਹ ਸਾਡੇ ਕੋਲ ਨੰਬਰ ਮੰਗਦਾ ਸੀ, ਕਹਿੰਦਾ ਤੁਹਾਡੇ ਘਰ ਵਾਲੇ ਤੇ ਕਲੰਦਰਾ ਕਰਨਾ ਆ ਕਿ ਤੁਸੀਂ ਆਪਣਾ ਘਰ ਵਾਲਾ ਪੇਸ਼ ਕਰੋ। ਮੈਂ ਕਿਹਾ ਸਾਡਾ ਘਰ ਵਾਲਾ ਸਾਡੇ ਨਾਲ ਨਹੀਂ ਰਹਿੰਦਾ, ਲੜ ਕੇ ਪਤਾ ਨਹੀਂ ਕਿੱਥੇ ਗਿਆ ਹੋਇਆ ਆ। ਫਿਰ ਭੂਸ਼ਣ ਕੁਮਾਰ ਕਹਿੰਦਾ ਤੁਸੀਂ ਆਪਣਾ ਨੰਬਰ ਦੇ ਕੇ ਜਾਓ। ਮੈਂ ਆਪਣੇ ਹਸਬੈਂਡ ਦਾ ਨੰਬਰ ਉਹਨੂੰ ਦੇ ਕੇ ਆ ਗਈ। ਉਸ ਤੋਂ ਬਾਅਦ ਇਹਨੇ ਉਸ ਨੰਬਰ 'ਤੇ ਬਾਰ-ਬਾਰ ਫੋਨ ਕਰਦਾ ਰਿਹਾ ਭੂਸ਼ਣ ਕੁਮਾਰ। ਫਿਰ ਉਸ ਤੋਂ ਬਾਅਦ ਇਹਨੇ ਸਾਨੂੰ ਫਿਰ ਥਾਣੇ ਸੱਦਿਆ ਸੀ, ਫਿਰ ਥਾਣੇ ਚਲੇ ਗਏ ਮੈਂ ਆਪਣੀ ਛੋਟੀ ਬੇਟੀ ਲੈ ਕੇ। ਜਦੋਂ ਅਸੀਂ ਗਏ ਤਾਂ ਮੇਰੀ ਬੇਟੀ ਨੂੰ ਕਹਿੰਦਾ ਆਪਣਾ ਨੰਬਰ ਦੇ ਕੇ ਜਾਓ। ਮੇਰੀ ਬੇਟੀ ਨੇ ਮੇਰਾ ਨੰਬਰ ਉਹਨੂੰ ਦੇ ਦਿੱਤਾ, ਕਹਿੰਦੀ ਸਰ ਮੇਰਾ ਹੀ ਨੰਬਰ ਆ। ਉਹਨੂੰ ਪੁੱਛਦਾ ਕਿ ਤੂੰ ਕੀ ਕਰਦੀ ਹੈ? ਕਹਿੰਦੀ ਮੈਂ ਜੌਬ ਕਰਦੀ ਹਾਂ। ਕਹਿੰਦਾ ਅੱਛਾ। ਫਿਰ ਉਸ ਤੋਂ ਬਾਅਦ ਇਹ ਸਵੇਰੇ ਸੱਤ ਵਜੇ ਸਾਨੂੰ ਫੋਨ ਕਰਨ ਲੱਗ ਪਿਆ ਮੇਰੀ ਬੇਟੀ ਨੂੰ, ਕਹਿੰਦਾ ਤੂੰ ਅੱਜ ਕੰਮ ਤੇ ਨਹੀਂ ਜਾਣਾ? ਮੇਰੀ ਬੇਟੀ ਕਹਿੰਦੀ ਹਾਂਜੀ ਮੈਂ ਜਾਣਾ ਆ। ਕਹਿੰਦਾ ਕਿੰਨੇ ਵਜੇ ਜਾਣਾ ਆ? ਉਹ ਕਹਿੰਦੀ ਮੈਂ ਤਾਂ ਦਸ ਤੋਂ ਪੰਜ ਵਜੇ ਤੱਕ ਦੀ ਜੌਬ ਕਰਦੀ ਹਾਂ।
ਫਿਰ ਉਸ ਤੋਂ ਬਾਅਦ SHO ਨੇ, ਭੂਸ਼ਣ ਕੁਮਾਰ ਨੇ ਉਹਨੂੰ ਫੋਨ ਕਰਨ ਲੱਗ ਪਿਆ। ਦਿਨ 'ਚ ਦਸ ਦਸ ਵੀਹ ਵੀਹ ਫੋਨ ਕੀਤੇ। ਫਿਰ ਉਸ ਤੋਂ ਬਾਅਦ ਵੀਡੀਓ ਕਾਲ ਵੀ ਇਹਨੇ ਕੀਤੀਆਂ। ਫਿਰ ਇਹਦੀ ਸਾਰੀ ਰਿਕਾਰਡਿੰਗ ਅਸੀਂ ਸਿੱਕਰ ਰੱਖਦੇ ਰਹੇ ਇੱਕ ਪਾਸੇ। ਫਿਰ ਇੱਕ ਦਿਨ ਮੇਰੀ ਬੇਟੀ ਨੂੰ ਅਸੀਂ ਇੰਨਾ ਪਰੇਸ਼ਾਨ ਹੋ ਗਏ, ਅਸੀਂ ਘਰ ਛੱਡ ਕੇ ਚਲੇ ਗਏ। ਮੇਰੇ ਆਪਣੀ ਬੇਟੀ ਨੂੰ ਮੈਂ ਇਹ ਕਹਿਤਾ ਕਿ ਮੇਰੀ ਬੇਟੀ ਬਾਹਰ ਚਲ ਗਈ ਆ, ਉਹ ਇੰਡੀਆ ਦੇ ਵਿੱਚ ਨਹੀਂ ਗਈ। ਜਦੋਂ ਉਹਨੇ ਇੰਨੀ ਗੱਲ ਸੁਣੀ ਕਿ ਇਹਦੀ ਬੇਟੀ ਹੁਣ ਇੰਡੀਆ ਦੇ ਵਿੱਚ ਨਹੀਂ ਗਈ, ਉਹਨੇ ਮੈਨੂੰ ਪਰੇਸ਼ਾਨ ਕਰਨਾ ਸ਼ੁਰੂ ਕਰਤਾ ਕਿ ਤੁਹਾਡਾ ਨਾਂ ਲਿਸਟ ਦੇ ਵਿੱਚ ਆਇਆ ਹੈ, ਤੁਸੀਂ ਥਾਣੇ। ਮੈਂ ਆਪਣੀ ਪੰਚਾਇਤ ਲੈ ਕੇ ਥਾਣੇ ਦੇ ਵਿੱਚ ਜਾਂਦੀ ਰਹੀ ਹਾਂ SHO ਭੂਸ਼ਣ ਕੁਮਾਰ ਦੇ ਕੋਲ। ਇਹ ਮੇਰੇ ਨਾਲ ਬਦਤਮੀਜ਼ੀ ਨਾਲ ਬੋਲਦਾ ਰਿਹਾ। ਇਹ ਇੱਕ ਦਿਨ ਕਹਿੰਦਾ, ਤੇਰਾ ਲਿਸਟ ਦੇ ਵਿੱਚ ਨਾਮ ਆਇਆ, ਪਾਓ ਇਹਨੂੰ ਥਾ ਹਵਾਲਾਤ ਦੇ ਵਿੱਚ, ਇਹਨੂੰ ਰੱਖੋ ਥਾਣੇ, ਰਾਤ ਇਹਨੂੰ ਪਤਾ ਲੱਗੇ। ਫਿਰ ਉਸ ਤੋਂ ਬਾਅਦ ਮੇਰੀ ਪੰਚਾਇਤ ਕਹਿੰਦੀ ਕਿ ਨਹੀਂ, ਇਹ ਲੇਡੀਜ਼ ਕੁਛ ਨਹੀਂ ਇੱਦਾਂ ਦੀ ਕਰਦੀ। ਫਿਰ ਮੈਂ ਘਰ ਆ ਗਈ। ਫਿਰ ਉਸ ਤੋਂ ਬਾਅਦ ਇਹ ਮੈਨੂੰ ਧਮਕਾਉਣ ਲੱਗ ਪਿਆ, ਬਹੁਤ ਪਰੇਸ਼ਾਨ ਇਹਨੇ ਮੈਨੂੰ ਕੀਤਾ। ਫਿਰ ਉਸ ਤੋਂ ਬਾਅਦ ਡੀਐਸਪੀ ਸਰ ਦੇ ਮੈਂ ਗਈ। ਜਦੋਂ ਮੈਂ ਡੀਐਸਪੀ ਸਰ ਦੇ ਗਈ, ਫਿਰ ਉਹਨਾਂ ਨੇ ਇਹਨੂੰ ਕਿਹਾ ਕਿ ਜਦੋਂ ਲੇਡੀਜ਼ ਕੁਛ ਇੱਦਾਂ ਦਾ ਨਹੀਂ ਕਰਦੀ, ਲੇਡੀਜ਼ ਦੇ ਘਰ ਮੁਲਾਜ਼ਮ ਨਹੀਂ ਜਾਣੇ ਚਾਹੀਦੇ। ਉਸ ਤੋਂ ਬਾਅਦ ਇਹਨੇ ਸਾਡੇ ਘਰ ਮੁਲਾਜ਼ਮ ਭੇਜਣੋਂ ਹਟ ਗਏ। ਫਿਰ ਮੈਂ ਇੱਕ ਥੋੜ੍ਹੇ ਦਿਨਾਂ ਬਾਅਦ ਇੱਕ ਵੀਡੀਓ ਦੇਖੀ ਗੜੇ ਦੀ ਬੇਟੀ ਦੀ। ਜਦੋਂ ਮੈਂ ਗੜੇ ਦੀ ਬੇਟੀ ਦੀ ਵੀਡੀਓ ਦੇਖੀ ਤਾਂ ਮੈਂ ਕਿਹਾ, ਜਦੋਂ ਇਸ ਲੜਕੀ ਮੂਹਰੇ ਹੋ ਸਕਦੀ ਆ ਤਾਂ ਅਸੀਂ ਕਿਉਂ ਨਹੀਂ ਮੂਹਰੇ ਹੋ ਸਕਦੇ? ਅਸੀਂ ਫਿਰ ਆਪਣੀ ਵੀਡੀਓ ਮੀਡੀਆ ਨੂੰ ਦਿੱਤੀ ਕਿ ਸਾਡੀ ਬੇਟੀ ਨਾਲ ਤਾਂ ਇਹਨੇ ਬਹੁਤ ਜ਼ਿਆਦਾ ਬਦਤਮੀਜ਼ੀ ਨਾਲ ਬੋਲਿਆ ਆ। ਇਹਦੇ ਕਰਕੇ ਅਸੀਂ ਆਪਣੀ ਬੇਟੀ ਲੁਕੋ ਲੁਕੋ ਕੇ ਰੱਖੀ। ਸਾਰੇ ਪਿੰਡ ਨੂੰ ਅਸੀਂ ਇਹੀ ਕਿਹਾ ਕਿ ਸਾਡੀ ਬੇਟੀ ਬਾਹਰ ਚਲ ਗਈ, ਪਰ ਬਾਹਰ ਨਹੀਂ ਗਈ ਹੋਈ ਸੀ। ਸਾਡੀ ਬੇਟੀ ਅਸੀਂ ਲੁਕੋ ਕੇ ਰੱਖੀ ਹੋਈ ਸੀਗੀ। ਤਾਂ ਇਹਨੂੰ ਅਸੀਂ
ਇਹ ਤੁਹਾਨੂੰ ਫਿਰ ਅ, ਬੁਲਾਉਂਦੇ ਵੀ ਰਹੇ ਆ ਫਿਲੌਰ ਕਿਸੇ ਰੂਮ ਦੇ ਵਿੱਚ ਵੀ ਫਲਾਨੀ ਜਗ੍ਹਾ ਆ ਜਾਓ, ਫਲਾਨੀ ਜਗ੍ਹਾ ਆ ਜਾਓ, ਤੁਹਾਨੂੰ ਐਡਰੈਸ ਦੱਸ ਕੇ ਬੁਲਾਉਂਦੇ ਵੀ ਰਿਹਾ SHO?
ਹਾਂਜੀ, ਮੈਨੂੰ ਨਹੀਂ, ਮੇਰੀ ਬੇਟੀ ਨੂੰ ਬੁਲਾਉਂਦੇ ਰਹੇ, ਜਿਹੜੀ ਵੀਡੀਓ ਦੇ ਵਿੱਚ ਆ। ਮੇਰੀ ਬੇਟੀ ਨੂੰ ਕਹਿੰਦਾ ਰਿਹਾ, ਫਲਾਨੀ ਜਗ੍ਹਾ ਮੇਰਾ ਹੈਗਾ ਆ, ਉੱਥੇ ਆ ਜਾਓ। ਮੇਰੀ ਬੇਟੀ ਬਸ ਇੱਦਾਂ ਹੀ ਕਹਿੰਦੀ ਰਹੀ, ਅੱਜ ਮੈਂ ਠੀਕ ਨਹੀਂ ਗੀ, ਅੱਜ ਮੇਰੇ ਤਾਇਆ ਜੀ ਐਕਟਿਵਾ ਲੈ ਗਏ ਆ। ਬਸ ਬੇਟੀ ਮੇਰੇ ਇੱਦਾਂ ਝੂਠ ਤੇ ਝੂਠ ਹੀ ਉਹਨੂੰ ਬੋਲਦੀ ਰਹੀ ਆ। ਫਿਰ ਜਦੋਂ ਜ਼ਿਆਦਾ ਹੀ ਹੋ ਗਿਆ, ਹਟਿਆ ਹੀ ਨਹੀਂ, ਹਟਿਆ ਹੀ ਨਹੀਂ। ਫਿਰ ਮੇਰੀ ਬੇਟੀ ਕਹਿੰਦੀ, ਮੰਮੀ, SHO ਸਾਰੇ ਆ ਇਹ ਇਹ ਕੁਛ ਵੀ ਕਰ ਸਕਦੇ ਆ, ਕਿਉਂ ਨਾ ਆਪਾਂ ਇੱਥੋਂ ਚੱਲੀਏ। ਅਸੀਂ ਰਾਤ ਨੂੰ ਬਾਰਾਂ ਵਜੇ ਗੱਡੀ ਬੁਲਾਈ, ਗੱਡੀ ਬੁੱਕ ਕਰਕੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਘਰ ਚੱਲ ਗਏ। ਅਸੀਂ ਆਪਣੇ ਘਰ ਜਿੰਦਾ ਹੀ ਲਾ ਕੇ ਰੱਖਿਆ। ਬਸ ਮੈਂ ਹੀ ਕਿਤੇ ਕਿਤੇ ਘਰ ਆ ਜਾਂਦੀ ਹੁੰਦੀ ਸੀ, ਮੇਰੀ ਬੇਟੀਆਂ ਤਾਂ ਘਰ ਆਉਂਦੀਆਂ ਹੀ ਨਹੀਂ ਸੀਗੀਆਂ ਇਹ ਤੋਂ ਡਰਦੇ ਮਾਰੇ।